Thank mm -hmm. you. ਜਨ ਸਚਾ ਪਾਤਿ ਸ਼ਾ ਸਿਰ ਸ਼ਾਨੇ ਸ਼ਾ ਜਿਸ ਪਾਸ ਬੈਠਿਆ ਸੋਹੀਆ ਸਭਨਾਂ ਅੰਧਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੰਗਾਂ ਕੀ ਜਾ ਘਰਿ ਜਾਈ ਚੋਲੇ ਇੱਕ ਓਂਕਾਰ ਸਤਿਗੁਰ ਸਰਬ ਸਵਾਮੀ ਜਿਉ ਤੋ ਅਰਿਉੰਤ ਨਾਨਕੁ ਨਾ ਜਾਇ ਕੋਰਾ ਸਤਿਗੁਰ ਦੀਆ ਮਹਾਵੇਤ ਨਾਨਕ ਤੇ ਸਤਿਗੁਰ ਕਾ ਸਦ ਬਖ ਜਾਈ

ਸਰਖੀ ਬਾਣੀ ਸੁਖਮਣ ਅੰਤਰ ਸਹਜ ਸਮਾਣੀ ਇਕਾਚਰਜ ਗੁਰ ਪਰਸਾਣ ਵਸੈ ਮਨ ਆਈ ਸਭ ਮੈਂ ਵਸੈ ਪ੍ਰਭ ਏਕੋ ਸੋਈ ਗੁਰਮਤੀ ਘਟ ਪ੍ਰਗਟ ਹੋਏ ਸਜੇ ਜਿਨ ਪ੍ਰਭ ਜਾਣ ਪਛਾਣਿਆ ਨਾਨਕ ਨਾਮ ਸੋਭਾ ਬਸ ਪ੍ਰਭ ਇੱਕੋ ਸੋਏ ਗੁਰਮਤੀ ਘਟ ਪ੍ਰਗਟ ਹੋਏ ਸਝੇ ਜਿਨ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਿਲ ਮਨ ਮੰਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ